ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਲੋਨ ਆਪਾਂ ਕਿਵੇਂ ਲੈ ਸਕਦੇ ਹਾਂ, ਲੋਨ ਲੈਣ ਦੇ ਕੀ ਕੀ ਆਪਾਂ ਨੂੰ ਮਤਲਬ ਪਹਿਲਾਂ ਕਰਨਾ ਪੈਂਦਾਗਾ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਲੋਨ ਇੱਕ ਐਸਾ ਕੰਮ ਹੈਗਾ ਕਿ ਲੋਨ ਤੋਂ ਬਿਨਾਂ ਕੋਈ ਗੱਡੀ ਚੱਲ ਹੀ ਨਹੀਂ ਸਕਦੀ। ਔਰ ਮੈਂ ਤੁਹਾਨੂੰ ਵੈਸੇ ਵੀ ਇੱਕ ਰਾਏ ਵੀ ਦੇਵਾਂਗਾ ਕਿ ਅਗਰ ਤੁਸੀਂ ਕੋਈ ਵੀ ਕੰਮ ਕਰਨਾਗਾ, ਤੁਸੀਂ ਆਪਣੇ ਪੈਸੇ ਦੇ ਨਾਲ ਕੰਮ ਕਰਨ ਦੀ ਬਜਾਏ ਕੋਸ਼ਿਸ਼ ਕਰੋ ਕਿ ਤੁਸੀਂ ਬੈਂਕ ਦੇ ਪੈਸੇ ਦੇ ਨਾਲ ਕੰਮ ਕਰੋ। ਕਿਉਂਕਿ ਮੈਂ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਅਗਰ ਤੁਸੀਂ ਬੈਂਕ ਆਪਣਾ ਪੈਸਾ ਸੇਵ ਕਰ ਲੈਂਦੇ ਹੋ ਤੇ ਬੈਂਕ ਦੇ ਪੈਸੇ ਨਾਲ ਕੰਮ ਕਰਦੇ ਹੋ ਤਾਂ ਉਹਦਾ ਕਿੰਨਾ ਫਾਇਦਾ। ਚਲੋ ਉਹ ਅੱਜ ਵਿਸ਼ਾ ਨਹੀਂ ਆਪਣਾ, ਅੱਜ ਆਪਣਾ ਵਿਸ਼ਾ ਹੈਗਾ ਕਿ ਆਪਾਂ ਲੋਨ ਕਿਵੇਂ ਲੈ ਸਕਦੇ ਹਾਂ। ਦੋਸਤੋ, ਲੋਨ ਦੇ ਲਈ ਦੇਖੋ ਸਭ ਤੋਂ ਮੇਨ ਜਿਹੜੀ ਚੀਜ਼ ਹੈਗੀ, ਆਪਾਂ ਨੂੰ ਆਪਣੇ ਕੋਲੇ ਆਪਣੇ ਆਧਾਰ ਕਾਰਡ ਚਾਹੀਦਾ, ਉਹ ਤਾਂ ਹੁੰਦਾ ਹੀ ਹੈਗਾ। ਪੈਨ ਕਾਰਡ ਸਭ ਤੋਂ ਮੇਨ ਜਿਹੜੀ ਆਪਣੀ ਚੀਜ਼ ਹੈਗੀ ਆ ਉਹ ਹੈਗੀ ਆ ਪੈਨ ਕਾਰਡ। ਪੈਨ ਕਾਰਡ ਤੋਂ ਬਿਨਾ ਤੁਹਾਨੂੰ ਲੋਨ ਨਹੀਂ ਮਿਲੇਗਾ। ਨੰਬਰ ਦੋ ਤੇ ਤੁਹਾਨੂੰ ਰਿਟਰਨਾਂ ਚਾਹੀਦੀਆਂ ਨੇ। ਅਸੀਂ ਸਭ ਤੋਂ ਵੱਡੀ ਮਾਰ ਜਿਹੜੇ ਜੱਟ ਲੋਕ ਖਾ ਜਾਂਦੇ ਆ ਉਹ ਇਸੇ ਗੱਲ ਤੋਂ ਖਾ ਜਾਂਦੇ ਆ ਕਿ ਅਸੀਂ ਰਿਟਰਨਾਂ ਹੀ ਨਹੀਂ ਭਰਦੇ। ਅਸੀਂ ਕਹਿੰਦੇ ਸਾਨੂੰ ਕੀ ਲੋੜ ਹੈ ਜੀ ਰਿਟਰਨਾਂ ਭਰਨ ਦੀ, ਸਾਡਾ ਤਾਂ ਖੇਤੀਬਾੜੀ ਦਾ ਪੈਸਾ, ਸਾਨੂੰ ਕਿਹੜਾ ਕੋਈ ਟੈਕਸ ਲੱਗਦਾ। ਚਾਹੇ ਤੁਹਾਨੂੰ ਕੋਈ ਟੈਕਸ ਲੱਗਦਾ ਚਾਹੇ ਨਾ ਲੱਗਦਾ, ਤੁਹਾਨੂੰ ਰਿਟਰਨਾਂ ਤੁਹਾਡੀਆਂ ਭਰੀਆਂ ਹੋਣੀਆਂ ਚਾਹੀਦੀਆਂ ਨੇ। ਤੁਹਾਨੂੰ ਦੋ ਸਾਲ ਦੀਆਂ ਜਾਂ ਤਿੰਨ ਸਾਲ ਦੀਆਂ ਰਿਟਰਨਾਂ ਨੇ ਜਿਹੜੀਆਂ ਉਹ ਜ਼ਰੂਰੀ ਨੇ। ਉਹ ਕਿਉਂ ਜ਼ਰੂਰੀ ਨੇ? ਕਿਉਂਕਿ ਬੈਂਕ ਨੇ ਜਿੰਨਾ ਤੁਹਾਨੂੰ ਲੋਨ ਦੇਣਾ ਹੈ, ਉਹਨਾਂ ਨੇ ਨਾਲ ਇਹ ਦੇਖਣਾ ਵੀ ਸਾਡੀ ਵਾਪਸੀ ਕਿਵੇਂ ਹੋਊਗੀ, ਇਹ ਬੰਦੇ ਕੋਲੇ ਪੈਸੇ ਹੈ ਕਿੰਨੇ ਨੇ। ਉਹ ਮੂੰਹ ਜ਼ਬਾਨੀ ਤੁਹਾਡੀ ਕਿਸੇ ਗੱਲ ਨੂੰ ਨਹੀਂ ਮੰਨਣਗੇ ਕਿ ਤੁਸੀਂ ਇੰਨੇ ਦੀ ਫਸਲ ਵੇਚਦੇ ਹੋ ਜੀ, ਤੁਸੀਂ ਇਹ ਕਰਦੇ ਹੋ, ਉਹ ਨਹੀਂ ਉਹਨਾਂ ਨੇ ਦੇਖਣਾ। ਉਹਨਾਂ ਨੇ ਤੁਹਾਡੀ ਦੇਖਣੀ ਆ ਰਿਟਰਨ ਕਿ ਤੁਸੀਂ ਕਿੰਨਾ ਕਿੰਨੀ ਆਪਣੇ ਪੈਸਿਆਂ ਦੇ ਉੱਪਰ ਰਿਟਰਨ ਯਾਨੀ ਕਿ ਟੈਕਸ ਭਰਦੇ ਹੋ, ਉਹਦੇ ਮੁਤਾਬਕ ਤੁਹਾਨੂੰ ਉਹਨਾਂ ਨੇ ਲੋਨ ਦੇਣਾ। ਉਹਨਾਂ ਨੇ ਦੇਖਣਾ ਕਿ ਇਹ ਬੰਦਾ ਦਸ ਸਾਲ ਦੀ ਮਤਲਬ ਸਾਲ ਦੇ ਵਿੱਚ ਦਸ ਲੱਖ ਦੀ ਲਿਮ ਆਪਣਾ ਭਰਦਾ ਰਿਟਰਨ, ਤੇ ਉਹਨਾਂ ਦੇ ਲਈ ਤੁਹਾਡੀ ਉਹ ਦਸ ਲੱਖ ਰੁਪਈਆ ਇਨਕਮ ਹੈ। ਉਹਨਾਂ ਨੇ ਉਹ ਦਸ ਲੱਖ ਦੇ ਹਿਸਾਬ ਨਾਲ ਦੇਖਣਾਗਾ ਕਿ ਤੁਸੀਂ ਕਿੰਨਾ ਘਰੇ ਖਰਚ ਕਰਨਾ ਤੇ ਤੁਸੀਂ ਪੰਜ ਲੱਖ ਰੁਪਈਆ ਇਹਦੇ ਚੋਂ ਮੋੜ ਸਕਦੇ ਹੋ ਉਹਨਾਂ ਨੂੰ। ਉਹ ਹਿਸਾਬ ਇਹ ਲਾਉਂਦੇ ਨੇ। ਇਹਦੇ ਲਈ ਤੁਹਾਨੂੰ ਰਿਟਰਨ ਦੀ ਬਹੁਤ ਅਤੀ ਜ਼ਰੂਰੀ ਲੋੜ ਹੈਗੀ। ਦੂਜੇ ਨੰਬਰ ਤੇ ਤੀਜੇ ਨੰਬਰ ਤੇ ਦੋਸਤੋ ਆ ਜਾਂਦਾ ਤੁਹਾਡੇ ਲਈ ਸਭ ਤੋਂ ਅਹਿਮ ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਕਰਾਉਣਾ। ਜਿਵੇਂ ਸਪੋਜ਼ ਕਰ ਲਓ ਜੇ ਤੁਸੀਂ ਘਰ ਤੇ ਲੋਨ ਕਰਾਉਂਦੇ ਹੋ ਤਾਂ ਤੁਹਾਨੂੰ ਘਰ ਦੀ ਫਰਦ ਚਾਹੀਦੀ ਆ। ਘਰ ਦੀ ਫਰਦ ਜੋ ਮਤਲਬ ਹਰ ਇੱਕ ਜਿਹੜਾ ਜੋ ਤੁਸੀਂ ਘਰ ਪਾਉਂਦੇ ਹੋ ਖਰੀਦਿਆਗਾ ਤਾਂ ਫਰਦ ਤਾਂ ਹੋਏਗੀ, ਉਹਦੀ ਫਰਦ ਆਪਾਂ ਨੂੰ ਡਾਕੂਮੈਂਟ ਚਾਹੀਦੇ ਨੇ। ਅਗਰ ਤੁਸੀਂ ਕੋਈ ਦੁਕਾਨ ਤੇ ਲੋਨ ਲੈਣਾ ਤਾਂ ਦੁਕਾਨ ਦੇ, ਜੇ ਕੋਈ ਸ਼ੋਰੂਮ ਤੇ ਲੈਣਾ, ਜੋ ਵੀ ਚੀਜ਼ ਤੇ ਲੈਣਾ ਉਹਦੇ ਤੁਹਾਨੂੰ ਉਹਦੀ ਫਰਦ ਚਾਹੀਦੀ ਹੈ। ਤੇ ਅਗਲੀ ਦੋਸਤੋ ਉਸ ਜੇ ਹੁਣ ਤੁਸੀਂ ਸਪੋਜ਼ ਕਰ ਲਓ ਘਰ ਤੇ ਲੋਨ ਲੈਂਦੇ ਹੋ ਤਾਂ ਉਹਦਾ ਤੁਹਾਨੂੰ ਨਕਸ਼ਾ ਪਾਸ ਹੋਇਆ ਤੁਹਾਡੇ ਕੋਲ ਹੋਣਾ ਅਤੀ ਜ਼ਰੂਰੀ ਆ। ਜੇ ਤੁਸੀਂ ਨਕਸ਼ਾ ਪਾਸ ਕਰਾਇਆ ਹੋਊਗਾ ਫੇਰ ਹੀ ਉਹਦੇ ਮੁਤਾਬਕ ਤੁਹਾਨੂੰ ਉਹ ਮਤਲਬ ਅੱਗੇ ਕੰਮ ਵਧਿਆ ਵਧਾ ਵਧੂਗਾ। ਤੇ ਘਰ ਦਾ ਨਕਸ਼ਾ ਤੁਹਾਡੇ ਕੋਲ ਹੋਣਾ ਜ਼ਰੂਰੀ ਆ ਤੇ ਤੁਹਾਡੀ ਫਰਦ ਅਤੀ ਜ਼ਰੂਰੀ ਹੋਗੀ।
ਤੇ ਇਹ ਚੀਜ਼ਾਂ ਮਤਲਬ ਤੀਜੇ ਨੰਬਰ ਤੇ ਆ ਜਾਂਦੀਆਂ ਨੇ। ਉਦੋਂ ਬਾਅਦ ਦੋਸਤੋ ਫਿਰ ਤੁਹਾਡਾ ਲੋਨ ਹੈ ਜਿਹੜਾ ਤੁਸੀਂ ਅਪਲਾਈ ਕਰ ਦਿੰਦੇ ਹੋ ਤੇ ਫੋਟੋਆਂ ਫੋਟੋਆਂ ਇਹ ਤਾਂ ਨਾਰਮਲੀ ਚੀਜ਼ਾਂ ਹੋ ਗਈਆਂ। ਸਭ ਤੋਂ ਮੇਨ ਜਿਹੜਾ ਮਤਲਬ ਤੁਹਾਨੂੰ ਮੈਂ ਦੱਸਿਆਗਾ, ਤੁਸੀਂ ਅਗਰ ਲੋਨ ਅਪਲਾਈ ਕਰਨਾਗਾ, ਤੁਸੀਂ ਬੈਂਕ ਦੇ ਵਿੱਚ ਜਾ ਕੇ ਲੋਨ, ਅੱਜ ਕੱਲ੍ਹ ਆਨਲਾਈਨ ਵੀ ਤੁਸੀਂ ਲੋਨ ਅਪਲਾਈ ਕਰ ਸਕਦੇ ਹੋ, ਆਨਲਾਈਨ ਲਿਮਟ ਵੀ ਅਪਲਾਈ ਕਰ ਸਕਦੇ ਹੋ। ਇਹ ਮਤਲਬ ਸਾਰਾ ਕੁਝ ਅੱਜ ਕੱਲ੍ਹ ਤੁਹਾਡੇ ਕੋਲੇ ਤੁਹਾਡੇ ਹੱਥ ਦੇ ਵਿੱਚ ਮੋਬਾਈਲ ਤੇ ਹੈਗਾ। ਤੇ ਲੇਕਿਨ ਚਲੋ ਜੇ ਤੁਸੀਂ ਨਹੀਂ ਇੰਨਾ ਕਰ ਸਕਦੇ ਤਾਂ ਕੋਈ ਵੀ ਤੁਸੀਂ ਏਜੰਟ ਦੇ ਨਾਲ ਕਿਸੇ ਨਾਲ ਮਤਲਬ ਆਪਣਾ ਸੰਪਰਕ ਕਰੋ ਤੇ ਇਹ ਚੀਜ਼ ਤੁਸੀਂ ਕਰਨੀ ਆ। ਤੇ ਧਿਆਨ ਕਿਹੜੀਆਂ ਗੱਲਾਂ ਦਾ ਰੱਖਣਾ ਦੋਸਤੋ, ਤੁਸੀਂ ਸਭ ਤੋਂ ਵੱਡਾ ਧਿਆਨ ਇਹਨਾਂ ਚੀਜ਼ਾਂ ਦਾ ਰੱਖਣਾਗਾ। ਜਿਵੇਂ ਹੁਣ ਤੁਸੀਂ ਜੇ ਦਸ ਲੱਖ ਦਾ ਲੋਨ ਲੈਂਦੇ ਹੋ ਤਾਂ ਵੱਧ ਤੋਂ ਵੱਧ ਤੁਸੀਂ ਆਪਣੀ ਜਿਹੜੀ ਪ੍ਰਾਪਰਟੀ ਦੇਣੀ ਆ ਉਹ ਵੀਹ ਲੱਖ ਰੁਪਏ ਦੇ ਪ੍ਰਾਪਰਟੀ ਦੇ ਕਾਗਜ਼ ਤੁਸੀਂ ਦਿਓ। ਹੁਣ ਕਈ ਵਾਰੀ ਕੀ ਕਰਦੀਆਂ ਨੇ ਬੈਂਕਾਂ ਜਾਂ ਏਜੰਟ ਇੰਨੇ ਹੁਸ਼ਿਆਰ ਹੁੰਦੇ ਨੇ, ਲੋਨ ਤੁਸੀਂ ਦਸ ਲੱਖ ਦਾ ਲੈਂਦੇ ਹੋ, ਤੁਹਾਡੀ ਦੋ ਕਰੋੜ ਦੀ ਪ੍ਰਾਪਰਟੀ ਦੀਆਂ ਉਹ ਫਰਦਾਂ ਜਾਂ ਕਾਗਜ਼ ਲੈ ਜਾਂਦੇ ਨੇ। ਤੁਸੀਂ ਤਾਂ ਮਾਰੇ ਗਏ। ਤੁਸੀਂ ਅਗਰ ਦੋ ਕਰੋੜ ਦੀ ਪ੍ਰਾਪਰਟੀ ਦੇ ਕਾਗਜ਼ ਦੇਤੇ, ਲੋਨ ਲਿਆ ਤੁਸੀਂ ਪੰਜ ਜਾਂ ਦਸ ਲੱਖ ਰੁਪਈਆ, ਕੱਲ੍ਹ ਨੂੰ ਤੁਸੀਂ ਦੁਬਾਰਾ ਲੋਨ ਲੈਣਾ ਤਾਂ ਫਿਰ ਤੁਸੀਂ ਕੀ ਕਰੋਗੇ? ਤੁਸੀਂ ਉਹਨਾਂ ਨੂੰ ਉਹ ਹੀ ਓਨੀ ਹੀ ਫਰਦ ਦਿਓ ਜਿੰਨਾ ਕੁ ਤੁਸੀਂ ਲੋਨ ਲੈਣਾ। ਜੇ ਤੁਸੀਂ ਵੱਧ ਫਰਦ ਦੇ ਦਿਓਗੇ ਉਹਨਾਂ ਲਈ ਤਾਂ, ਬੈਂਕ ਲਈ ਤਾਂ ਉਹ ਬਹੁਤ ਵਧੀਆ ਹੋ ਜਾਊਗਾ, ਕਿਉਂਕਿ ਕੱਲ੍ਹ ਨੂੰ ਜਦੋਂ ਉਹਨਾਂ ਨੇ ਕੋਈ ਬਾਈ ਚਾਂਸ ਰੱਬ ਨਾ ਕਰੇ ਐਸੀ ਗੱਲ ਹੋ ਜਾਂਦੀ ਆ ਤਾਂ ਉਹਨਾਂ ਨੇ ਤਾਂ ਉਹਦੇ ਤੇ ਤੁਹਾਡੇ ਤੇ ਕਾਰਵਾਈ ਕਰਨੀ ਆ, ਸਾਰੀ ਪ੍ਰਾਪਰਟੀ ਜਿਹੜੀ ਤੁਸੀਂ ਉਹਨਾਂ ਦੇ ਕੋਲੇ ਰੱਖ ਚੁੱਕੇ ਹੋ। ਤੇ ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ। ਅਗਲਾ ਉਹ ਤੁਹਾਡੇ ਕੋਲੋਂ ਬਹੁਤ ਮਤਲਬ ਉਹਦੇ ਤੇ ਸਾਈਨ ਕਰਾਉਂਦੇ ਨੇ ਕਾਗਜ਼ਾਂ ਤੇ, ਉਹਦੇ 'ਚ ਮੇਨ ਜਿਹੜਾ ਸਭ ਤੋਂ ਵੱਡਾ ਤੁਸੀਂ ਧਿਆਨ ਰੱਖਣਾ, ਉਹਨਾਂ ਨੇ ਤੁਹਾਡੇ ਕੋਲੋਂ ਤਿੰਨ ਚੈੱਕ ਲੈਣੇ ਹੁੰਦੇ ਨੇ। ਕਈ ਵਾਰੀ ਕੀ ਕਰਦੇ ਨੇ, ਉਹ ਪੂਰੀ ਮਤਲਬ ਚੈੱਕ ਬੁੱਕ ਹੀ ਸਾਈਨ ਕਰਾ ਲੈਂਦੇ ਨੇ। ਇਹ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣਾ, ਕਿਉਂਕਿ ਚੈੱਕ ਹੀ ਤੁਹਾਨੂੰ ਮਾਰਦਾ ਜਦੋਂ ਮਾਰਦਾ। ਤਿੰਨ ਚੈੱਕ ਤਾਂ ਅਤੀ ਜ਼ਰੂਰੀ ਨੇ, ਉਹ ਤਾਂ ਦੇਣੇ ਹੀ ਪੈਣੇ ਨੇ। ਲੇਕਿਨ ਜੇ ਕੋਈ ਤੁਹਾਨੂੰ ਏਜੰਟ ਕਹਿੰਦਾਗਾ ਕਿ ਚਲੋ ਜੀ ਤੁਸੀਂ ਸਾਰੀ ਚੈੱਕ ਬੁੱਕ ਤੇ ਸਾਈਨ ਕਰਕੇ ਦੇ ਦਿਓ, ਬਿਲਕੁਲ ਮਨਾ ਕਰ ਦਿਓ। ਤੁਸੀਂ ਤੁਹਾਨੂੰ ਮਤਲਬ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜੇ ਨਾ ਵੀ ਇਹਨੂੰ ਪਤਾ ਕੋਈ, ਤੁਸੀਂ ਕੋਈ ਨਾ ਕੋਈ ਗੱਲ ਦਾ ਮੂਹਰੋਂ ਜ਼ਰੂਰ ਆਨਸਰ ਸਵਾਲ ਆਨਸਰ ਕਰੋ, ਫੇਰ ਨਹੀਂ ਉਹ ਅੱਗੇ ਵਧਣਗੇ। ਜੇ ਤੁਸੀਂ ਕਹੀ ਜਾਓਗੇ ਜੀ ਸਰ ਜੀ ਸਰ ਕਰਾਏ, ਮਤਲਬ ਕਿਉਂਕਿ ਜਦੋਂ ਸਾਨੂੰ ਪੈਸਿਆਂ ਦੀ ਲੋੜ ਹੁੰਦੀ ਆ ਉਦੋਂ ਅਸੀਂ ਕਹਿੰਦੇ ਵੀ ਕਰਾ ਲਓ ਹੁਣ ਤਾਂ ਜਿਹਤੇ ਸਾਈਨ ਕਰਾਉਣੇ ਨੇ। ਸੋ ਇਹ ਚੀਜ਼ਾਂ ਤਾਂ ਦੋਸਤੋ ਹੈਗੀਆਂ ਨਾਰਮਲੀ ਲੋਨ ਦੀਆਂ। ਲੇਕਿਨ ਅਗਰ ਆਪਾਂ ਕਮਰਸ਼ੀਅਲ ਲੋਨ ਲੈਂਦੇ ਹਾਂ, ਯਾਨੀ ਕਿ ਕੋਈ ਕੰਮ ਕਰਨ ਲਈ ਮਤਲਬ ਲੋਨ ਲੈਣਾ ਆਪਾਂ ਨੇ, ਕੋਈ ਕਾਰੋਬਾਰ ਕਰਨਾ। ਹੁਣ ਸਪੋਜ਼ ਕਰ ਲਓ ਮੈਂ ਮੋਟੇ ਤੌਰ ਤੇ ਤੁਹਾਨੂੰ ਦੱਸਦਾ ਵੀ ਯਾਨੀ ਆਪਾਂ ਨੇ ਪੋਲਟਰੀ ਫਾਰਮ ਤੇ ਲੋਨ ਲੈਣਾ, ਤਾਂ ਉਹਦੇ ਵਿੱਚ ਕੀ ਕਰਨਾ ਪੈਂਦਾ, ਇਹਦੇ 'ਚ ਘਰ ਵਾਲੇ ਦੇ ਵਿੱਚ ਵੀ ਸੌਰੀ ਇੱਕ ਵੈਲੂਏਸ਼ਨ ਪਵਾਉਣੀ ਪੈਂਦੀ ਹੈ ਤੁਹਾਨੂੰ, ਤੁਹਾਡੇ ਘਰ ਦੀ ਵੈਲੂਏਸ਼ਨ ਵੀ ਪਵਾਉਣੀ ਪੈਗੀ। ਤਿੰਨ ਚੀਜ਼ਾਂ ਤੁਹਾਨੂੰ, ਫਰਦ ਹੋ ਗਈ, ਆਪਣਾ ਨਕਸ਼ਾ ਹੋ ਗਿਆ ਤੇ ਵੈਲੂਏਸ਼ਨ, ਇਹ ਵੀ ਅਤੀ ਜ਼ਰੂਰੀ ਹੈ, ਤੁਹਾਡੇ ਕੋਲ ਕਾਗਜ਼ ਤਿਆਰ ਚਾਹੀਦੇ ਨੇ। ਤੇ ਇਸੇ ਤਰ੍ਹਾਂ ਜੇ ਆਪਾਂ ਸਪੋਜ਼ ਕਰ ਲਓ ਪੋਲਟਰੀ ਫਾਰਮ ਦਾ ਆਪਾਂ ਕੰਮ ਕਰਦੇ ਹਾਂ, ਤਾਂ ਉਹਦੀ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਆਪਣਾ ਬੈਲੈਂਸ ਸ਼ੀਟ ਬਣਾਉਣੀ ਪਏਗੀ। ਉਹਦੇ 'ਚ ਤੁਹਾਨੂੰ ਬਣਾਉਣਾ ਪਏਗਾ ਕਿ ਅਸੀਂ ਇੰਨਾ ਸਾਡਾ ਮਤਲਬ ਮੁਰਗੀਆਂ ਨੇਗੀਆਂ, ਇੰਨੇ ਅਸੀਂ ਆਂਡੇ ਵੇਚਦੇ ਹਾਂ। ਉਹ ਪੂਰੀ ਬੈਲੈਂਸ ਸ਼ੀਟ ਹੈ ਜਿਹੜੀ ਤੁਹਾਡਾ ਸੀਏ ਬਣਾ ਕੇ ਦੇਊਗਾ। ਉਹ ਤੋਂ ਬਿਨਾਂ ਕੰਮ ਨਹੀਂ ਚੱਲਣਾ ਕਿਸੇ ਵੀ ਕਾਰੋਬਾਰ ਦਾ। ਮੈਂ ਪੋਲਟਰੀ ਫਾਰਮ ਦਾ ਤੁਹਾਨੂੰ ਮੋਟਾ ਜਿਹਾ ਜੱਟਾਂ ਵਾਲਾ ਕੰਮ ਹੈ ਉਹ ਕਿਹਾਗਾ। ਜੇ ਕੋਈ ਵੀ ਕਾਰੋਬਾਰ ਦੇ ਲਈ ਤੁਸੀਂ ਸੈਲਰ ਲਈ ਲੈਂਦੇ ਹੋ, ਕਿਸੇ ਚੀਜ਼ ਲਈ ਲੋਨ ਲੈਂਦੇ ਹੋ, ਤਾਂ ਤੁਹਾਨੂੰ ਉਹਦੀ ਬੈਲੈਂਸ ਸ਼ੀਟ ਦੀ ਹਰ ਹਾਲਤ ਲੋੜ ਪੈਣੀ ਆ ਤੇ ਬੈਲੈਂਸ ਸ਼ੀਟ ਤੁਹਾਨੂੰ ਤਿਆਰ ਕਰਾਉਣੀ ਪੈਣੀ ਆ ਆਪਦੇ ਸੀਏ ਤੋਂ, ਯਾਨੀ ਕਿ ਮੁਨੀਮ ਜਾਂ ਤੁਹਾਡਾ ਆਪਣਾ ਸੀਏ ਜਿਹੜਾ ਹੁੰਦਾ ਆਪਾਂ ਰੱਖ ਲੈਂਦੇ ਆ, ਉਹ ਮਤਲਬ ਅਤੀ ਜ਼ਰੂਰੀ ਆ। ਤੇ ਦੂਜੇ ਨੰਬਰ ਤੇ ਇਸ ਨਾਲ ਸੰਬੰਧਿਤ ਜਿਹੜੇ ਹੋਰ ਮਾੜੇ ਮੋਟੇ ਕਾਰੋਬਾਰ ਕਾਗਜ਼ ਹੁੰਦੇ ਨੇ, ਲੇਕਿਨ ਬੈਲੈਂਸ ਸ਼ੀਟ ਅਤੀ ਜ਼ਰੂਰੀ ਆ। ਬੈਲੈਂਸ ਸ਼ੀਟ ਦੇ ਨਾਲ ਤੁਹਾਨੂੰ ਫਰਦ ਹੋ ਗਈ ਤੇ ਤੁਹਾਡਾ ਨਕਸ਼ਾ ਪਾਸ ਹੋ ਗਿਆ। ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹਨਾਂ ਤੋਂ ਬਿਨਾਂ ਤੁਸੀਂ ਅੱਗੇ ਲੋਨ ਲਈ ਵਧ ਹੀ ਨਹੀਂ ਸਕਦੇ ਹੈਗੇ। ਇਹ ਚੀਜ਼ਾਂ ਨੋਟ ਕਰ ਲਓ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਦੱਸਿਆਗਾ ਕਿ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ, ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਉਹ ਤੁਸੀਂ ਆਪਣਾ ਸਾਈਨ ਕਰਨ ਵੇਲੇ ਧਿਆਨ ਰੱਖਣਾਗਾ ਕਿ ਕਾਗਜ਼ ਜਿੰਨੇ ਤੁਸੀਂ ਦੇਣੇ ਨੇ, ਜਿੰਨੇ ਦਾ ਲੋਨ ਹੈ, ਉਦੋਂ ਵੱਧ ਦਾ ਮਤਲਬ ਆਪਣੀ ਪ੍ਰਾਪਰਟੀ ਤੁਸੀਂ ਉਹਨਾਂ ਨੂੰ ਨਹੀਂ ਦੇਣੀ ਹੈਗੀ। ਤੇ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਪੂਰੀ ਪ੍ਰੋਪਰ ਜਿਹੜੀ ਕਿ ਮਤਲਬ ਆਪਾਂ ਐਨ ਐਕੂਰੇਟ, ਇਹ ਮੈਂ ਮੋਟਾ ਮੋਟਾ ਤੁਹਾਨੂੰ ਜੱਟ ਸੌਦੇ ਵਾਲਾ ਕੰਮ ਦੱਸਿਆਗਾ, ਐਕੂਰੇਟ ਆਪਾਂ ਨੇ ਮਤਲਬ ਜਿਹੜਾ ਹੈਗਾ ਲੋਨ ਲਈ ਫੁੱਲ ਫਾਰਮ ਵਗੈਰਾ ਸਾਰਾ ਕੁਝ, ਉਹ ਤੁਹਾਨੂੰ ਅੱਗੇ ਮੈਂ ਵੀਡੀਓ ਲੈ ਕੇ ਆਵਾਂਗੇ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।